indra Gandhi ਤੇ ਚਾਰ ਗੋਲੀਆਂ ਨਾਲ ਹੀ ਮਰ ਗਈ ਉਹ ਤਾਂ। ਬੇਅੰਤ ਸਿੰਘ ਖਿਆਲ ਸੀ ਵੀ ਇਹਨੇ ਜੈਕਟ ਪਾਈ ਹੋਈ ਹੈ, ਪਰ ਉੱਤੇ ਇੱਥੇ ਹੀ ਮਾਰੀਆਂ ਗੋਲੀਆਂ ਉਹਨੇ।
ਅੱਛਾ।
ਮਰ ਤਾਂ ਉਹਦੇ ਨਾਲ ਹੀ ਗਈ ਉਹ।
ਅੱਛਾ।
ਫਿਰ ਸਤਵੰਤ ਵੱਲ ਨੂੰ ਆਖਰੀ ਗੋਲੀ ਇਹਨੇ ਕਰੀ ਵੀ ਤੂੰ ਚਲਾ, ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ। ਅੱਛਾ, ਇਹਦੇ ਮਰਨ ਤੋਂ ਬਾਅਦ ਉਹਨੂੰ ਤਾਂ ਲੈ ਗਏ, ਇਹਨਾਂ ਨੂੰ ਲੈ ਆਏ ਗਾਰਡ ਰੂਮ 'ਚ। ਗੌਤਮ ਕੌਲ ਨੇ ਆ ਕੇ ਕਿਹਾ ਵੀ ਇਹਨਾਂ ਨੂੰ ਏਦਾਂ ਕਿਉਂ ਬਿਠਾਇਆ ਤੁਸੀਂ, ਸ਼ੂਟ them.
ਵੀ indra Gandhi ਦੇ ਕ.ਤ.ਲ ਦੇ ਵਿੱਚ ਭਾਈ ਕੇਹਰ ਸਿੰਘ ਦੀ ਅਹਿਮ ਭੂਮਿਕਾ ਹੈ।
ਜਿੱਦਣ indra Gandhi ਦਾ ਕਤਲ ਹੋਇਆ ਹੈ, ਉਸੇ ਦਿਨ ਸ਼ਾਮ ਤੋਂ ਸਾਡੇ ਪਿਤਾ ਜੀ ਨੂੰ ਲੈ ਗਏ ਪੁਲਿਸ ਵਾਲੇ।
ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਨਾਲ ਕਿਸ ਤਰੀਕੇ ਨਾਲ ਮੁਲਾਕਾਤਾਂ ਹੁੰਦੀਆਂ, ਮਿਲਦੇ ਕਦੋਂ ਨੇ ਇਹ? ਉਸ ਤੋਂ ਬਾਅਦ ਪਰਿਵਾਰਾਂ ਨਾਲ ਕੀ ਹੋਇਆ? ਮਤਲਬ ਤੁਹਾਡੇ ਨਾਲ ਉਸ ਵੇਲੇ ਜਦੋਂ ਰਹਿੰਦੇ ਸੀ ਦਿੱਲੀ ਦੇ ਵਿੱਚ?
ਸਾਰੇ ਉੱਥੇ ਹੀ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਪਾਪਾ ਜੀ ਦਾ ਸ਼ੋਰ ਮਚ ਰਿਹਾ।
ਅੱਛਾ, ਜਦੋਂ ਟੌਰਚਰ ਕਰਦੇ ਸੀ।
ਹਾਂ ਹਾਂ, ਸਾਡੀ ਮਦਰ ਨਾਲ ਹੁੰਦੀ ਸੀ।
ਅੱਛਾ, ਤੁਹਾਡੇ ਮਦਰ ਨਾਲ ਸੀ।
ਜਦੋਂ ਨਹੁੰ ਖਿੱਚਣ ਲੱਗੇ ਨਾ ਤਾਂ ਮਦਰ ਨੇ ਕਿਹਾ ਮੇਰੇ ਨਹੁੰ ਖਿੱਚੋ।
ਤੁਹਾਨੂੰ ਯਾਨੀ ਕਿ ਪਤਾ ਸੀ ਸਾਰਾ ਇਹ ਵੀ ਸਾਰੀ ਪਲੈਨਿੰਗ ਜਿਹੜੀ ਹੋ ਰਹੀ ਹੈ?
ਮੈਨੂੰ ਪਤਾ ਸੀ, ਹਾਂ, ਕਿਉਂਕਿ ਸਾਰਾ ਘਰ ਮੇਰੇ ਘਰੇ ਹੋਈ ਹੈ ਨਾ ਸਾਰੀ ਕੰਸਪੀਰੇਸੀ।
ਤੁਹਾਡੇ ਸਾਹਮਣੇ ਮੁਲਾਕਾਤਾਂ ਹੁੰਦੀਆਂ ਰਹੀਆਂ।
ਮੇਰੇ ਘਰ ਆ ਕੇ ਇਹਨਾਂ ਨੇ
ਮਤਲਬ ਉਸ ਤੋਂ ਪਹਿਲਾਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਤੁਹਾਡੇ ਯਾਦ ਹੋਣੀਆਂ, ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਜਿਹੜੀਆਂ ਗੱਲਾਂ ਕਰਦੇ ਸੀ, ਕੀ ਗੱਲਾਂ ਹੁੰਦੀਆਂ ਸੀ?
ਉਹ ਤਾਂ ਇਹੀ ਕਰਦੇ ਸੀ ਵੀ ਦੇਖੋ ਨਾ ਇੰਨਾ ਜ਼ੁਲਮ ਹੋ ਰਿਹਾ, ਇਹ ਹੋ ਰਿਹਾ, ਸਾਰਾ ਤਾਂ ਸਹਿ ਨਹੀਂ ਹੋਇਆ, ਚੱਕ ਤੇ ਫੱਟੇ ਫਿਰ।
ਮਤਲਬ ਕੋਈ ਦਿਲ ਦੇ ਵਿੱਚ ਕੋਈ ਡਰ ਨਹੀਂ ਸੀ?
ਨਹੀਂ, ਡਰ ਕੋਈ ਨਹੀਂ ਸੀ ਸਾਨੂੰ।